Firozpur ਦੇ ਭਾਰਤ ਨਗਰ ਨੇੜੇ ਇੱਕ ਲੇਬਰ ਠੇਕੇਦਾਰ ਵੱਲੋਂ ਸਾਥੀ ਲਿਆ ਕੇ ਦੁਕਾਨਦਾਰ ਦੀ ਕੁੱਟਮਾਰ ਕਰਨ ਦੇ ਅਤੇ ਦੁਕਾਨ ਵਿੱਚ ਤੋੜ-ਭੰਨ ਕਰਨ ਦੇ ਆਰੋਪ ਲੱਗੇ ਨੇ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਉਹ ਆਪਣੀ ਦੁਕਾਨ ਦੇ ਬਾਹਰ ਟਾਈਲਾਂ ਲਗਵਾ ਰਿਹਾ ਸੀ, ਜਿਸ ਦਾ ਠੇਕਾ ਉਸਨੇ ਉਕਤ ਠੇਕੇਦਾਰ ਨੂੰ ਦਿੱਤਾ ਸੀ, ਪਰ ਉਸ ਵੱਲੋਂ ਕੰਮ ਪੂਰਾ ਨਹੀਂ ਕੀਤਾ ਗਿਆ, ਜਿਸ ਬਾਰੇ ਉਸਨੇ ਠੇਕੇਦਾਰ ਨੂੰ ਫੋਨ ਤੇ ਕਿਹਾ ਕਿ ਉਸ ਦਾ ਕੰਮ ਪੂਰਾ ਕਰੇ, ਪਰ ਕੰਮ ਕਰਨ ਦੀ ਬਜਾਏ ਠੇਕੇਦਾਰ ਵੱਲੋਂ ਆਪਣੇ ਸਾਥੀ ਗੁੰਡੇ ਲਿਆ ਕੇ ਉਸ ਨਾਲ ਦੁਕਾਨ ਅੰਦਰ ਵੜ ਕੇ ਪਹਿਲਾਂ ਤਾਂ ਕੁੱਟਮਾਰ ਕੀਤੀ ਗਈ ਅਤੇ ਇੱਟਾਂ ਮਾਰ ਕੇ ਉਸ ਦਾ ਸਮਾਨ ਵੀ ਭੰਨ ਦਿੱਤਾ ਤੇ ਸ਼ੀਸ਼ੇ ਵੀ ਤੋੜ ਦਿੱਤੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਉੱਥੇ ਇਸ ਘਟਨਾ ਦੀ ਨਿਖੇਧੀ ਵਪਾਰ ਮੰਡਲ ਵੱਲੋਂ ਕੀਤੀ ਗਈ ਹੈ। ਵਪਾਰ ਮੰਡਲ ਦਾ ਕਹਿਣਾ ਹੈ ਕਿ firozpur ਸ਼ਹਿਰ ਅੰਦਰ ਆਏ ਦਿਨ ਗੁੰਡਾਗਰਦੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਲੋਕਾਂ ਵਿੱਚ ਕਾਨੂੰਨ ਦਾ ਡਰ ਨਹੀਂ ਰਿਹਾ, ਜਿਸ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਤੇ ਪੁਲਿਸ ਵੀ ਹੱਥ ਤੇ ਹੱਥ ਧਰ ਕੇ ਬੈਠੀ ਹੈ ਅਤੇ ਮਾਹੌਲ ਅੱਤਵਾਦ ਦੇ ਸਮੇਂ ਨਾਲੋਂ ਵੀ ਭੈੜਾ ਹੁੰਦਾ ਜਾ ਰਿਹਾ ਕਿ ਕਾਨੂੰਨ ਦਾ ਡਰ ਕਿਸੇ ਨੂੰ ਨਹੀਂ ਰਿਹਾ। ਜੇਕਰ ਜਲਦ ਹੀ ਸਥਿਤੀ ਨਾ ਸੁਧਰੀ ਤਾਂ ਸਾਰੇ ਵਪਾਰੀ ਇਕੱਠੇ ਹੋ ਕੇ ਵੱਡਾ ਸੰਘਰਸ਼ ਕਰਨਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਜੇਕਰ ਪੁਲਿਸ ਘੱਟ ਹੈ ਤਾਂ ਪੁਲਿਸ ਦੀ ਤਾਦਾਦ ਵਧਾਉਣਾ, ਪੁਲਿਸ ਦੀ ਨਫਰੀ ਪੂਰੀ ਕਰਨਾ ਸਰਕਾਰ ਦਾ ਕੰਮ ਹੈ, ਕਿਉਂਕਿ ਵਪਾਰੀ ਟੈਕਸ ਦੇ ਸਕਦਾ, ਪਰ ਜੇਕਰ ਉਹਨਾਂ ਨੂੰ ਸੁਰੱਖਿਆ ਨਹੀਂ ਮਿਲੇਗੀ ਤਾਂ ਫਿਰ ਉਹਨਾਂ ਦਾ ਰਹਿਣਾ ਮੁਸ਼ਕਿਲ ਹੋ ਜਾਵੇਗਾ। ਉੱਥੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਦੇ ਨਾਂ ਤੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਅਤੇ ਆਰੋਪੀ ਪੁਲਿਸ ਦੀ ਪਕੜ ਤੋਂ ਕੋਸਾ ਦੂਰ ਨੇ। ਜਿਸ ਤਰ੍ਹਾਂ ਆਏ ਦਿਨ ਗੁੰਡਾਗਰਦੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਉਸ ਨਾਲ ਸ਼ਹਿਰੀਆਂ ਵਿੱਚ ਸਹਿਮ ਦਾ ਮਾਹੌਲ ਹੈ।
ਕੀ ਨਾਮ ਜੀ ਤੁਹਾਡਾ?
ਕੱਲ ਸ਼ਾਮ, ਮੇਰਾ ਨਾਮ ਬਲਦੇਵ ਕ੍ਰਿਸ਼ਨ ਹੈ ਜੀ। ਕੱਲ ਸ਼ਾਮ ਨੂੰ, ਹਾਂਜੀ, ਕੱਲ ਸ਼ਾਮ ਨੂੰ ਮੈਂ ਆਪਦੇ ਘਰ ਜਾ ਰਿਹਾ ਸੀ, ਮੋਬਾਈਲ ਮੈਨੂੰ ਪਿੱਛੋਂ ਆ ਗਿਆ, ਮੈਂ ਸੁਣ ਰਿਹਾ ਸੀ ਮੋਬਾਈਲ।
ਦੇਵ ਕ੍ਰਿਸ਼ਨ ਜੀ, ਕੀ ਹੋਇਆ?
ਦੋ ਜਣੇ ਆਏ ਨੇ, ਇੱਕ ਨੇ ਸਾਫਾ ਬੰਨਿਆ ਹੈ, ਇੱਕ ਨੇ ਟੋਪੀ ਲਾਈ ਹੋਈ ਹੈ। ਮੈਂ ਐਸਾ ਮੋਬਾਈਲ ਸੁਣ ਰਿਹਾ ਤੇ ਉਹਨਾਂ ਨੇ ਮੋਬਾਈਲ ਖਿੱਚਿਆ। ਮੈਂ ਕਿਹਾ ਕਿਸੇ ਨੇ ਸ਼ਰਾਰਤ ਕੀਤੀ ਹੈ, ਪਰ ਜਦੋਂ ਉਹਨਾਂ ਨੇ ਮੋਟਰਸਾਈਕਲ ਤੇਜ਼ ਕੀਤਾ, ਮੈਂ ਰੌਲਾ ਪਾਇਆ। ਜੀਏ ਹਲਵਾਈ ਚੌਂਕ ਤੱਕ ਮੈਂ ਉਹਨਾਂ ਦਾ ਪਿੱਛਾ ਕੀਤਾ, ਪਰ ਉਹ ਮੋਟਰਸਾਈਕਲ ਤੇ ਹੀ, ਮੈਂ ਪੈਦਲ ਸੀ, ਨਿਕਲ ਗਏ ਜੀ। ਆਹ ਤੇ ਸਥਿਤੀ ਇਹ ਨਹੀਂ, ਸੋਢੀਆਂ ਵਾਲੇ ਮਹੱਲੇ ਦੀ ਗੱਲ ਹੈ। ਅੱਜ ਮੈਂ ਹਾਂ, ਰਾਤ ਨੂੰ ਮੈਂ ਰਿਪੋਰਟ ਕਰਕੇ ਆਇਆ ਤੇ ਉਹਨਾਂ ਨੇ ਲਿਖ ਤੇ ਲਈ ਰਿਪੋਰਟ। ਸਵੇਰੇ ਮੈਂ ਅੱਜ ਗਿਆ ਤੇ ਜਿਹੜੇ ਹੈਗੇ ਨੇ ਉਹ ਨਾਲ ਦੇ ਅਹ ਜਿੱਥੇ ਰਿਪੋਰਟ ਕਰਦੇ ਨੇ ਮੋਬਾਈਲਾਂ ਦੀ, ਉਹਨਾਂ ਨੇ ਦਿੱਤਾ ਫਾਰਮ ਭਰ ਕੇ। ਮੈਂ ਫਾਰਮ ਭਰ ਕੇ ਦਿੱਤਾ ਜੀ। ਕਹਿੰਦੇ ਜੀ ਇਹ ਫਾਰਮ ਤੇ ਅਸੀਂ ਲੈ ਨਹੀਂ ਸਕਦੇ, ਕਿ ਉੱਧਰ ਮੈਂ ਲੁੱਟ ਖੋਹ ਦਾ ਪਰਚਾ ਲਗਾਇਆ ਸੀ ਉਰਲੇ ਥਾਣੇ 'ਚ। ਸੁਵਿਧਾ ਸੈਂਟਰ ਵਾਲੇ ਕਹਿੰਦੇ ਜੀ ਅਸੀਂ ਇਹ ਤੇ ਲੈ ਨਹੀਂ ਸਕਦੇ। ਮੈਂ ਕਿਹਾ ਕਿਉਂ ਨਹੀਂ ਲੈ ਸਕਦੇ ਤੁਸੀਂ? ਕਹਿੰਦੇ ਜੀ ਇਹ ਲੁੱਟ ਖੋਹ ਦਾ ਅਸੀਂ ਪਰਚਾ ਹੀ ਨਹੀਂ ਲਿਖ ਸਕਦੇ। ਫਿਰ ਅੱਜ ਸਾਡੀ ਵਪਾਰ ਮੰਡਲ ਵਾਲਿਆਂ ਦੀ ਅ, ਉੱਥੇ ਮੀਟਿੰਗ ਸੀ ਐਸਐਸਪੀ ਸਾਹਿਬ ਨਾਲ। ਅਸੀਂ ਉੱਥੇ ਇਹ ਗੱਲ ਰੱਖੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ। ਅੱਜ ਛੇ ਵਜੇ ਉਹਨਾਂ ਨੇ ਸਾਰੀ ਪਬਲਿਕ ਨੂੰ ਕਿਹਾ ਵੀ ਜਿਹੜਾ ਵੀ ਕੋਈ ਚੋਰੀ ਹੋਈ ਹੈ ਜਾਂ ਕੋਈ ਸਮਾਨ ਖਰੀਦਿਆ ਹੈ, ਉਹ ਛੇ ਵਜੇ ਆਓ ਥਾਣੇ, ਸਾਰੀ ਆਪਦੀਆਂ ਰਿਪੋਰਟਾਂ ਲਿਖਾਓ, ਅਸੀਂ ਲਿਖਾਂਗੇ। ਐਸਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਸਾਰੇ ਵਪਾਰ ਮੰਡਲ ਨੂੰ ਵੀ ਸਾਨੂੰ ਪੰਦਰਾਂ ਅਗਸਤ ਤੱਕ ਦਾ ਟਾਈਮ ਦਿੱਤਾ ਜਾਵੇ, ਅਸੀਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਵੀ ਉਹਨਾਂ ਦਾ।
ਮੇਰਾ ਨਾਮ ਅਜੇ।
ਅਜੀ, ਜਿਹੜਾ ਤੁਹਾਡੇ ਤੇ ਹਮਲਾ ਹੋਇਆ, ਗੁੰਡਾਗਰਦੀ ਹੋਈ ਹੁਣ ਦਿਨ ਦਿਹਾੜੇ, ਕੀ ਹੋਇਆ ਕਾਰਨ?
ਹਾਂਜੀ, ਉਹ ਦੋ ਮੁੰਡੇ ਆਏ ਦੁਕਾਨ ਤੇ ਮੇਰੇ, ਪੱਥਰ ਲਾਉਂਦੇ ਪਏ ਸੀ ਭਈਆ ਇੱਕ, ਤੇ ਦੋ ਮੁੰਡੇ ਅੱਜ ਸਵੇਰੇ ਦੁਕਾਨ ਤੇ ਆਏ, ਮੇਰੇ ਆ ਕੇ ਗਲ ਪੈ ਗਏ ਜੀ, ਚਪੇੜਾਂ ਮਾਰੀਆਂ ਤੇ ਫਿਰ ਉਹਨਾਂ ਨੇ ਇੱਟਾਂ ਉੱਟਾਂ ਚਲਾਈ ਆ ਬਾਹਰੋਂ ਤੇ ਸਾਡੇ ਸ਼ੀਸ਼ੇ ਦਾ ਨੁਕਸਾਨ ਕਰ ਗਏ।
ਕੀ ਕਾਰਨ ਹੋ ਗਿਆ ਸੀ ਜਿਹੜਾ?
ਕ- ਅ, ਕਾਰਨ ਇਹ ਹੈ ਕਿ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ, ਮੈਂ ਉਹਨੂੰ ਕਿਹਾ ਕੰਮ ਕਰ ਜਾ ਮੇਰਾ, ਤੇ ਉਹ ਫੋਨ ਤੇ ਮੈਨੂੰ ਉਹਨੇ ਬੋਲਿਆ ਪਹਿਲਾਂ ਗਲਤ, ਤੇ ਫਿਰ ਆ ਕੇ ਮੁੰ- ਇੱਥੇ ਆ ਕੇ ਮੁੰਡਾ ਲਿਆ ਨਾਲ।
ਹਾਂ। ਭਈਆ ਲੇਬਰ ਤੇ ਲਾਇਆ ਸੀ?
ਹਾਂਜੀ ਜੀ, ਭਈਆ ਲੇਬਰ ਸੀ, ਠੇਕਾ ਮੁੱਕਿਆ ਸੀ।
ਇਹ ਕੰਮ ਕਹੇ ਤੇ
ਹਾਂਜੀ ਹਾਂਜੀ, ਤੇ ਉਹ ਅੱਜ ਲੜਨਾ ਤੇ ਮੁੰਡਾ ਨਾਲ ਲੈ ਆਇਆ ਤੇ ਉਹ ਮੁੰਡਾ ਆ ਕੇ ਮੇਰੇ ਚਪੇੜ ਮਾਰੀ ਤੇ ਬਾਅਦ ਚੋਂ ਸਾਡੇ ਗਲ ਪੈ ਗਏ ਤੇ ਇੱਟਾਂ ਉੱਟਾਂ ਮਾਰੀਆਂ ਬਾਹਰ ਤੇ ਸ਼ੀਸ਼ੇ ਨੂੰ ਤੋੜ ਕੇ ਨੁਕਸਾਨ ਕਰ ਗਿਆ ਸਾਡਾ।
ਮੁੰਡੇ ਨੇ
ਕਿਰਪਾਨਾਂ ਲੈ ਕੇ ਆਏ?
ਹਾਂਜੀ, ਇੱਕ ਕੱਪ ਕਾਪਾ ਲੈ ਗਿਆ ਤੇ ਇੱਕ ਬੇਸ ਬੈਟ ਸੀ ਉਹਨਾਂ ਕੋਲ।
ਤਿੰਨ ਬੰਦੇ ਆਏ ਨੇ?
ਚਾਰ ਪੰਜ ਬੰਦੇ ਸੀ ਟੋਟਲ ਟੋਟਲ।
ਪੰਜ ਬੰਦੇ ਹਮਲਾ ਕਰਤਾ ਦੁਕਾਨ ਭੰਨ ਤੋੜ ਵੀ ਕੀਤੀ ਗਈ?
ਹਾਂਜੀ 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 ਹਾਂਜੀ, ਭੰਨ ਤੋੜ ਕੀਤੀ ਗਈ, ਪੂਰਾ ਸ਼ੀਸ਼ੇ ਨੂੰ ਤੋੜ ਕੇ ਸਾਰਾ ਨੁਕਸਾਨ ਕਰ ਗਿਆ ਵਾਧੂ।
ਭੰਨ ਤੋੜ ਕੀਤੀ? ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ ਹਾਂਜੀ, ਬਿਲਕੁਲ ਹਮਲਾ ਕਰ ਕੀਤਾ ਜੀ। ਹਾਂਜੀ,
ਪੂਰਾ ਹਮਲਾ ਕੀਤਾ ਜੀ, ਅਸੀਂ ਆਦੀ ਬਚਾਅ ਕੀਤੀ।
ਆ ਇੱਟਾਂ ਇੱਟਾਂ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਹੈ ਕਿ ਇਨਸਾਫ ਚਾਹੀਦਾ ਸਾਨੂੰ, ਇਹਨਾਂ ਨੂੰ ਮਤਲਬ ਕਿ ਫੜੋ ਤੇ ਇਹਨਾਂ ਨੂੰ ਜੇਲ੍ਹ 'ਚ ਪਾਓ, ਹੋਰ ਕੀ।
ਜਿਹੜੇ ਸ਼ਰੇਆਮ
ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਪੁਲਿਸ ਪੁਲਿਸ ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਨੂੰ ਜ਼ੋਰ ਪਾ ਕੇ ਫੜਨ ਇਹਨਾਂ ਨੂੰ।
ਪੂਰੀ ਸਜ਼ਾ ਦੇਣ। ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਕਾਹਦੀ ਦੁਕਾਨ ਤੁਹਾਡੀ ਇੱਥੇ?
ਸਪੇਅਰ ਪਾਰਟ ਦੇ ਪਿੰਡ ਦੀ ਜੀ।
ਤੇ ਜਿਹੜਾ ਹਮਲਾ ਹੋਇਆ, ਭੰਨ ਤੋੜ ਹੋਈ, ਕਿਸ ਤਰ੍ਹਾਂ ਦਿਨ ਦਿਹਾੜੇ ਹੋਈ?
ਇਹ ਸਰ ਸਾਡਾ ਭਈਆ ਲੱਗਾ ਸੀ ਪੱਥਰ ਵਾਲਾ, ਉਹ ਦੋ ਦਿਨ ਹੋ ਗਿਆ ਕੰਮ ਕਰਦਾ ਪਿਆ ਸੀ ਤੇ ਅੱਜ ਆਇਆ ਨਹੀਂ, ਤੇ ਅਸੀਂ ਉਹਨੂੰ ਰਿੰਗ ਕੀਤੀ ਵੀ ਮੁੰਡੇ ਨੇ ਰਿੰਗ ਕੀਤੀ, ਕਾਕਾ ਤੂੰ ਭਈਆ ਆ, ਕਹਿੰਦਾ ਮੈਂ ਅੱਧੇ ਘੰਟੇ ਨੂੰ ਆਵਾਂਗਾ। ਤੇ ਮੁੰਡੇ ਨੇ ਦੁਬਾਰਾ ਘੰਟੇ ਬਾਅਦ ਫਿਰ ਕੀਤੀ ਤੇ ਕਹਿੰਦਾ ਉਹ ਨਾਲ ਬੰਦੇ ਲੈ ਕੇ ਆ ਗਿਆ ਤਿੰਨ ਚਾਰ ਜਣੇ।
ਇਹ ਕਿੱਥੋਂ ਦਾ ਇਹ ਬੰਦਾ ਜਿਹੜਾ ਲੈ ਕੇ ਆਇਆ?
ਇਹ ਭਈਆ ਬੋਰੀਆਂ ਦੀ ਬਸਤੀ ਦਾ ਹੈ।
ਭਈਆ ਲੈ ਕੇ ਆਇਆ?
ਹਾਂ, ਭਈਆ ਲੈ ਕੇ ਆਇਆ।
ਬੰਦੇ ਲੈ ਆਇਆ ਨਾਲ?
ਹਾਂ, ਦੋ ਬੰਦੇ, ਇੱਕ ਕਿਰਪਾਨ ਸੀ, ਇੱਕ ਕਾਪਾ ਸੀ।
ਹਥਿਆਰ ਫੜੇ ਸੀ?
ਹਾਂਜੀ ਹਾਂਜੀ, ਤੇ ਇੱਕ ਮੁੰਡਾ ਹੋਰ ਸੀ ਨਾਲ ਇੱਥੇ ਆਟੋ ਚਲਾਉਂਦਾ ਹੈ, ਉਹ ਆਟੋ ਦੇ ਪਰਚੇ ਕੱਟਦਾ ਹੈ, ਉਹ ਸੀ। ਇਹ ਆਣ ਕੇ ਗਲ ਪੈ ਗਿਆ ਮੁੰਡੇ ਦੇ, ਮੁੰਡੇ ਨੂੰ ਧਮਕਿਆ, ਤੈਨੂੰ ਮਾਰਦਾ, ਛੱਡਣਾ ਨੀ ਤੁਹਾਨੂੰ ਇਹ।
ਭੰਨ ਤੋੜ ਵੀ ਕੀਤੀ ਗਈ?
ਆਸ਼ੀਸ਼ ਸਾਰੇ ਭੰਤ ਸੀ ਸਾਰੇ।
ਦਿਨ ਦਿਹਾੜੇ ਹੋਈ?
ਹਾਂਜੀ ਹਾਂਜੀ, ਸ਼ਰੇਆਮ ਜੀ, ਸ਼ਰੇਆਮ।
ਪੁਲਿਸ ਤੋਂ ਦੇਖੋ ਆਪਣੇ ਬਿਲਕੁਲ ਇਹ
ਤੇ ਬੇਖੌਫ ਵੀ ਤਾਂ ਹੀ ਲੱਗਾ, ਤਾਂ ਹੀ ਕੰਮ ਹੁੰਦੇ ਪਏ ਸਰ।
ਲੁੱਟਾਂ ਵੀ ਹੋ ਰਹੀਆਂ।
ਜੇ ਡਰ ਹੋਵੇ ਤਾਂ ਭੈਣ ਦੇ ਨਾਲ ਕੰਮ ਕਰਨ ਕਿਉਂ? ਉਹਦਾ ਭੈਣ ਦੀ ਲੜਨਾ, ਡਰਦੇ ਨਹੀਂ ਕਿਸੇ ਤੋਂ। ਸਾਡਾ ਜਵਾਨ ਮੁੰਡਾ ਮਾਰ ਕੇ, ਪੱਚੀ ਸਾਲ ਦਾ ਮੁੰਡਾ, ਕੀ ਕਰਦੇ ਦੱਸੋ?
ਹਮਲਾ ਕਰਨ ਲੱਗੇ?
ਆ ਮਾਰਿਆ, ਹੱਥ ਵੱਜਾ ਹੁੰਦੇ, ਹੱਥ ਵੱਜੀ।
ਕਿਰਪਾਨ ਮਾਰਨ ਲੱਗੇ?
ਹਾਂ, ਪਹਿਲਾਂ ਕੁੱਟਿਆ ਨੇ ਮੁੰਡੇ ਨੂੰ।
ਤੁਹਾਡੀ ਕੀ ਮੰਗ ਹੈ?
ਅਸੀਂ ਮੰਗ ਅਸੀਂ ਕਿ ਜੋ ਬਣਦਾ ਸਖਤ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਫੜ ਕੇ ਤਾਂ ਤੁੰਨਿਆ ਜਾਵੇ ਭੈਣ ਚੋਦਾਂ ਨੂੰ, ਪਤਾ ਲੱਗੇ ਵੀ ਸਾਡਾ ਕਿਵੇਂ ਕਿਸੇ ਦੇ ਗਲ ਪਈਦਾ।
ਪੁਲਿਸ ਦੀ ਕਾਰਵਾਈ ਇਸ
ਅਸੀਂ ਕਿਹਾ ਗੱਲ ਨਹੀਂ ਭਾਈਦਾ, ਜੋ ਵੀ ਬਣਦਾ ਕਾਨੂੰਨੀ ਅਸੀਂ ਨਾਲ ਆ ਪੁਲਿਸ ਦੇ।
ਦਾ ਧਿਆਨ ਰੱਖਣਾ।
ਮੇਰਾ ਨਾਮ ਤੇਜ ਸ਼ਰਮਾ ਹੈ, ਮੈਂ ਵਾਈਸ ਪ੍ਰਧਾਨ ਜ਼ਿਲ੍ਹਾ firozpur ਅ, ਮੁਲਾਜ਼ਮ ਹਾਂ।
ਹਾਂਜੀ।
ਮੈਂ ਵੀ ਇੱਕ ਐਮਐਲਏ ਕੈਂਡੀਡੇਟ ਸੀਗਾ, ਮਗਰ firozpur ਵਾਲਿਆਂ ਨੇ ਮੇਰੇ ਨਾਲ ਮਤਲਬ ਨਾਲ ਨਹੀਂ ਤੁਰੇ, ਜੋ ਕਿ ਆਪਾਂ ਅੱਜ ਨੂੰ ਐਮਐਲਏ ਮਿਨਿਸਟਰ ਬਣੇ ਹੁੰਦੇ। ਇਹ ਜਦੋਂ ਦਾ ਐਮਐਲਏ ਭੁੱਲਰ ਆਇਆ, ਇਹ ਘਰੇ ਹੀ ਰਹਿੰਦਾ, ਕਦੀ ਇਹਨੇ ਸ਼ਹਿਰ 'ਤੇ ਗੇੜਾ ਨਹੀਂ ਮਾਰਿਆ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਸ਼ਹਿਰ ਵਿੱਚ ਲੁੱਟਾਂ ਖੋਹ ਵੀ ਹੋ ਰਹੀਆਂ ਸ਼ਰੇਆਮ।
ਸ਼ਰੇਆਮ ਲੁੱਟਾਂ ਹੋ ਰਹੀਆਂ ਨੇ ਰੋਜ਼, ਇੱਕ ਦੋ ਇੱਕ ਦੋ ਕੇਸ ਅਸੀਂ ਆਹ ਵੀਡੀਓ ਦੇ ਵਿੱਚ ਵੇਖਦੇ ਆ, ਮਗਰ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਪੁਲਿਸ ਵਾਲੇ ਵੀ ਸੁੱਤੇ ਪਏ ਨੇ। ਮੈਂ ਕਿਹਾ ਸ਼ਾਇਦ ਪੁਲਿਸ ਵਾਲੇ ਤਨਖਾਹਾਂ ਤੱਕ ਹੀ ਰਹਿ ਗਏ ਸੀਮਤ।
ਇਹਨਾਂ ਨੂੰ ਚਾਹੀਦਾ ਵੀ ਸ਼ਹਿਰ ਦੀ ਰਖਵਾਲੀ ਕਰਨੀ, ਵੀ ਜੇ ਇੱਕ ਐਮਐਲਏ ਠੀਕ ਨਹੀਂ ਆਇਆ ਤੇ ਤੁਸੀਂ ਤੁਹਾਡੀ ਡਿਊਟੀ ਬਣਦੀ ਹੈ ਵੀ ਇਹਨੂੰ ਆਪਣਾ ਅ, ਕਰਨਾ, ਸ਼ਹਿਰ ਦਾ ਧਿਆਨ ਰੱਖਣਾ।
ਅੱਜ ਕੀ ਹੋਇਆ ਜਿਹੜਾ ਇਹ ਵਾਲਾ ਦੁਕਾਨ ਤੇ?
ਅੱਜ ਤਾਂ ਮੈਂ ਖੈਰ ਹੁਣੇ ਹੀ ਆਇਆ ਜੀ, ਘੰਟਾ ਕੀ ਆਇਆ। ਮੇਰੀ ਮੈਡਮ ਬਹੁਤ ਬਿਮਾਰ ਹੈ, ਘਰੋਂ ਮੈਂ ਨਿਕਲ ਨਹੀਂ ਸਕਿਆ। ਤੇ ਹੁਣ
ਹਾਂ, ਕੀ ਹੋਇਆ ਦੁਕਾਨ ਤੇ ਕੀ ਹੋਇਆ?
ਦੁਕਾਨ ਤੇ ਇਹਨੇ ਦੱਸਿਆ ਵੀ ਆ ਇੱਟ ਪਈ ਆ, ਪੱਥਰ ਮਾਰਿਆ।
ਇਹ ਮੌਕੇ ਤੇ ਨਹੀਂ ਗਏ ਸੀ।
ਇਹ ਮੈਂ ਤਾਂ ਹੁਣ ਅੱਧਾ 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 ਵੀਹ ਮਿੰਟ ਹੀ ਹੋਏ ਨੇ ਆਏ ਨੂੰ।
ਦਿ- ਦਿਨ ਦਿਹਾੜੇ ਹੋਈ ਸ਼ਰੇਆਮ ਗੁੰਡਾਗਰਦੀ।
ਆ ਮੇਰਾ ਪੰਜਾ ਜੀ, ਉਹ ਕੋਲ ਸੀ, ਆ ਮੁੰਡਾ ਭੱਜ ਗਿਆ ਇਹਦੇ ਕੋਲ।
ਆਟੋਮੈਟਿਕਲੀ ਦਿਨ ਬਾਰਾਂ ਵਜੇ ਦਾ ਟਾਈਮ ਹੈ ਤਕਰੀਬਨ, ਤਕਰੀਬਨ ਬਾਰਾਂ ਵਜੇ ਦਾ ਹੀ ਟਾਈਮ ਹੈ ਜਿਹੜੀ ਇੱਥੇ ਗੁੰਡਾਗਰਦੀ ਹੋਈ ਹੈ।
ਦਿਨ ਦਿਹਾੜੇ ਹੋਈ, ਦਿਨ ਦਿਹਾੜੇ ਹੋਈ।
ਹਾਂਜੀ, ਦਿਨ ਦਿਹਾੜੇ ਹੀ ਹੋਈ ਸੀ, ਬਾਰਾਂ ਵਜੇ ਦਾ ਟਾਈਮ ਹੈ ਦਿਨ ਦਾ। ਔਰ ਉਹ ਇਸ ਐਮਐਲਏ ਨੂੰ ਸਜ਼ਾ ਦਵਾਉਣੀ ਚਾਹੀਦੀ ਹੈ, ਜਿਹੜਾ ਕਿ ਐਮਐਲਏ ਸਾਡੇ ਸ਼ਹਿਰ ਦਾ ਧਿਆਨ ਨਹੀਂ ਰੱਖਦਾ। ਮੈਂ ਮੈਂ ਤੇਸ਼ ਕੁਮਾਰ ਸ਼ਰਮਾ ਚੈਲੰਜ ਕਰਦਾ ਇਹਨੂੰ ਵੀ ਕਿੱਥੇ ਮਰਜ਼ੀ ਪਾ ਲਿਆ, ਔਰ ਭਗਵੰਤ ਮਾਨ ਦਾ ਖਬਰ ਜਾਣੀ ਚਾਹੀਦੀ ਹੈ ਵੀ ਇਹੋ ਜਿਹਾ ਗੰਦਾ ਐਮਐਲਏ ਅੱਜ ਤੱਕ ਇੱਥੇ ਪੰਜਾਬ firozpur ਚ ਨਹੀਂ ਹੋਇਆ।
ਲੋਕ ਕਿਸ ਤਰ੍ਹਾਂ ਪਰੇਸ਼ਾਨ ਨੇ ਕਿ ਕੋਈ ਸ਼ਹਿਰ ਦਾ ਧਿਆਨ ਨਹੀਂ ਰੱਖ ਰਿਹਾ।
ਬਿਲਕੁਲ ਨਹੀਂ ਧਿਆਨ ਰੱਖਦਾ। ਸ਼ਹਿਰ ਜਾ ਕੇ ਵੇਖੋ, ਟੋਏ ਟਿੱਬੇ ਪਏ ਪਏ, ਗਲੀਆਂ ਦਾ ਹਾਲ ਵੇਖੋ, ਪਾਣੀ ਨਿਕਲ ਵਗਦਾ ਪਿਆ।
ਲੁੱਟਾਂ ਖੋਹ ਲੁੱਟਾਂ ਖੋਹ ਵੀ ਹੋ ਰਹੀਆਂ।
ਅੱਜ ਲੁੱਟਾਂ ਖੋਹ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ ਜੀ, ਰੋਜ਼ ਇੱਕ ਦੋ ਇੱਕ ਕੇਸ ਚੱਲ ਰਹੇ ਨੇ।
ਹੁਣ ਕਿਸ ਤਰ੍ਹਾਂ ਦੀ ਤੁਸੀਂ ਕਾਰਵਾਈ ਦੀ ਮੰਗ ਕਰਦੇ?
ਅਸੀਂ ਕਹਿੰਦੇ ਵੀ ਇਹ ਜਿਹੜੇ ਬੰਦੇ ਨੇ ਇਹ ਅੰਦਰ ਦੇਣੇ ਚਾਹੀਦੇ। ਐਮਐਲਏ ਨੂੰ ਤਾਂ ਭਗਵੰਤ ਮਾਨ ਜੀ ਵੱਲੋਂ ਸਜ਼ਾ ਮਿਲਣੀ ਚਾਹੀਦੀ ਹੈ, ਇਹਨੂੰ ਡੈਡ ਕਰਨਾ ਚਾਹੀਦਾ, ਇਹਨੂੰ ਐਮਐਲਏ ਤੋਂ ਪਾਸੇ ਕਰਨਾ ਚਾਹੀਦਾ, ਕੋਈ ਹੋਰ ਇਲੈਕਸ਼ਨ ਕਰਵਾ ਕੇ ਐਮਐਲਏ ਲਿਆਉਣ।
Firozpur ਸ਼ਹਿਰ ਦੀ ਮੀਟਿੰਗ। ਮੇਰਾ ਨਾਮ ਅਸ਼ਵਨੀ ਮਹਿਤਾ ਹੈ ਜੀ, ਮੈਂ ਪ੍ਰੈਜ਼ੀਡੈਂਟ ਹਾਂ ਵਪਾਰ ਮੰਡਲ ਦਾ।
ਜਿਹੜਾ ਅੱਜ ਦੁਕਾਨ ਤੇ ਦਿਨ ਦਿਹਾੜੇ ਹਮਲਾ ਹੋ ਗਿਆ ਤੇ ਇਸ ਤਰ੍ਹਾਂ ਲੁੱਟਾਂ ਖੋਹਾਂ ਵੀ ਹੋ ਰਹੀਆਂ ਨੇ, ਕੀ
ਅੱਜ ਅੱਜ ਅਸੀਂ ਉਸੇ ਸਿਲਸਿਲੇ ਦੇ ਵਿੱਚ ਗਿਆਰਾਂ ਵਜੇ ਇੱਕ ਡੈਪੂਟੇਸ਼ਨ ਲੈ ਕੇ ਐਸਐਸਪੀ ਸਾਹਿਬ ਨੂੰ ਮਿਲਣ ਗਏ ਸੀ। ਉਹਦੇ ਦੌਰਾਨ ਹੀ ਸਾਨੂੰ ਇਸ ਘਟਨਾ ਦਾ ਪਤਾ ਲੱਗਾ ਤੇ ਅਸੀਂ ਪਹਿਲਾਂ ਮੀਟਿੰਗ ਛੱਡ ਕੇ ਆਉਣ ਲੱਗੇ ਸੀ ਵਿੱਚ, ਲੇਕਿਨ ਐਸਐਸਪੀ ਸਾਹਿਬ ਨੇ ਕਿਹਾ ਵੀ ਮੇਰੇ ਡੀਐਸਪੀ ਮੌਕੇ ਤੇ ਪਹੁੰਚ ਰਹੇ ਨੇ। ਦੇਖੋ, ਇਸ ਵੇਲੇ ਜੋ ਹਾਲਾਤ ਬਣ ਚੁੱਕੇ ਨੇ ਸਾਰੇ ਪੰਜਾਬ ਦੇ ਔਰ firozpur ਦੇ ਖਾਸ ਕਰਕੇ, ਇਹ ਅੱਤਵਾਦ ਦੇ ਟਾਈਮ ਨਾਲੋਂ ਵੀ ਬੜੇ ਭੈੜੇ ਹਾਲਾਤ ਬਣ ਗਏ ਨੇ। ਉਦੋਂ ਤਾਂ ਪਤਾ ਹੁੰਦਾ ਸੀ ਵੀ ਕਦੀ ਕਦਾਈ ਇੱਕ ਅੱਧੀ ਜਗ੍ਹਾ ਤੇ ਵਾਰਦਾਤ ਹੁੰਦੀ ਸੀ। ਹੁਣ ਹਰ ਗਲੀ 'ਚ, ਹਰ ਮੁਹੱਲੇ 'ਚ, ਹਰ ਬਾਜ਼ਾਰ ਦੇ ਵਿੱਚ ਹਰ ਰੋਜ਼ ਵਾਰਦਾਤ ਹੁੰਦੀ ਹੈ। ਔਰ ਅਸੀਂ ਅੱਜ ਐਸਐਸਪੀ ਸਾਹਿਬ ਕੋਲ ਇਸ ਕਰਕੇ ਗਏ ਸੀ ਵੀ ਚਲੋ ਇਹ ਵੀ ਮੰਨਿਆ ਵੀ ਪੁਲਿਸ ਫੋਰਸ ਘੱਟ ਹੈ, ਜਦ ਕਿ ਪੁਲਿਸ ਫੋਰਸ ਜੇ ਘੱਟ ਹੈ ਤੇ ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ, ਅਸੀਂ ਆਪਣਾ ਪ੍ਰੋਪਰ ਟੈਕਸ ਦੇ ਰਹੇ ਹਾਂ, ਪ੍ਰੋਪਰ ਡਿਊਟੀ ਦੇ ਰਹੇ ਹਾਂ। ਪੁਲਿਸ ਫੋਰਸ ਨੂੰ ਪ੍ਰੋਕਿਉਰ ਕਰਨਾ ਸਰਕਾਰ ਦਾ ਕੰਮ ਹੈ, ਸਰਕਾਰ ਨੂੰ ਇਸ ਗੱਲ ਨਾਲ ਮਤਲਬ ਕੋਈ ਨਹੀਂ। ਚਲੋ ਉਹ ਬਾਅਦ ਦੀ ਗੱਲ ਹੈ। ਤੇ ਐਸਐਸਪੀ ਸਾਹਿਬ ਨੂੰ ਅਸੀਂ ਕਿਹਾ ਜੀ ਵੀ ਸਾਡੀ ਸਾਰਿਆਂ ਨਾਲੋਂ ਵੱਡੀ ਪਰੇਸ਼ਾਨੀ ਇਹ ਹੈ ਵੀ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਉਹ ਜਿਹਦੇ ਨਾਲ ਵਾਰਦਾਤ ਹੁੰਦੀ ਹੈ, ਜਦੋਂ ਆਪਣੀ ਦਰਖਾਸਤ ਲੈ ਕੇ ਪੁਲਿਸ ਸਟੇਸ਼ਨ ਜਾਂਦਾ, ਕਿਸੇ ਵੀ ਕੰਸਰਨ ਪੁਲਿਸ ਸਟੇਸ਼ਨ ਦੇ ਵਿੱਚ, ਤੇ ਐਸਐਚਓ ਜੇ ਕਿਸੇ ਨੂੰ ਮਾਰਕ ਕਰ ਦਿੰਦਾ ਹੈ ਤੇ ਜਿਹਨੂੰ ਮਾਰਕ ਕਰਦਾ ਹੈ ਉਹ ਭਾਈ ਸਾਹਿਬ ਦਸ, ਪੰਦਰਾਂ, ਵੀਹ ਦਿਨ ਉਸ ਮੌਕੇ ਤੇ ਨਹੀਂ ਪਹੁੰਚਦੇ ਜਿੱਥੇ ਵਾਰਦਾਤ ਹੋਈ ਹੁੰਦੀ ਹੈ। ਔਰ ਜਿੱਥੇ ਕਿਤੇ ਕੋਈ ਪਹੁੰਚ ਜਾਂਦੇ ਹੈ ਜਾਂ ਜਿਹਦੇ ਨਾਲ ਵਾਰਦਾਤ ਹੋਈ ਹੁੰਦੀ ਹੈ, ਜੋ ਆਪੇ ਲੱਭ ਲੈਂਦਾ ਹੈ, ਤੇ ਪੁਲਿਸ ਹੀ ਇਹ ਕਹਿਣ ਲੱਗ ਪੈਂਦੀ ਹੈ, ਚਲੋ ਛੱਡੋ ਜੀ, ਬਹਿ ਕੇ ਰਾਜੀਨਾਮਾ ਕਰ ਲਓ, ਕੀ ਲੈਣਾ ਹੈ। ਯਾਨੀ ਕਿ ਜਿਹੜੇ ਹਾਲਾਤ ਵਿਗੜੇ ਹੈ, ਇਹਦੀ ਟੋਟਲ ਔਰ ਟੋਟਲ ਜ਼ਿੰਮੇਵਾਰੀ ਛੋਟੀ ਪੁਲਿਸ ਦੀ ਹੈ, ਜਿਹਦੇ ਚੋਂ ਇਹਨਾਂ ਦੀ ਇਹ ਜਿਹੜੀ ਰਾਤ ਨੂੰ ਗਸ਼ਤ ਵਾਲੀ ਪੀ ਸੀ ਆਰ ਜਿਹਨੂੰ ਕਹਿੰਦੇ ਹੈ, ਉਹਦੇ ਤੇ ਬੈਠੇ ਬੰਦੇ ਚਾਰ ਕਦਮ ਤੁਰ ਨਹੀਂ ਸਕਦੇ, ਉਹਨਾਂ ਨੂੰ ਡਿਊਟੀ ਦਿੱਤੀ ਹੋਈ ਹੈ ਵੀ ਤੁਸੀਂ ਰਾਹ 'ਚ ਮਾੜੇ ਅਨਸਰਾਂ ਨੂੰ ਪੁੱਛੋ। ਪੁਲਿਸ ਹੋਰ ਕਿਸੇ ਕੰਮ ਵਾਸਤੇ ਨਹੀਂ ਹੈਗੀ ਡਿਪਾਰਟਮੈਂਟ ਕੋਲ, ਲੇਕਿਨ ਚਲਾਨ ਕਰਨ ਵਾਸਤੇ ਪੱਚੀ ਪੱਚੀ ਬੰਦੇ ਹਰ ਚੌਂਕ 'ਚ ਖੜੇ ਕਰ ਦਿੰਦੇ ਆ ਵੀ ਚਲਾਨ ਕੱਟੀ ਜਾਓ। ਅਸੀਂ ਉਹਨਾਂ ਨੂੰ ਸਾਰਾ ਕੁਝ ਕਿਹਾ ਵੀ ਅਸੀਂ ਤਾਂ ਹੜਤਾਲ ਦੇ ਮੂਡ 'ਚ ਹਾਂ ਔਰ ਐਸੀ ਹੜਤਾਲ ਕਰਾਂਗੇ ਜਿਹੜੀ ਅੱਜ ਤੱਕ ਕਿਸੇ ਨੇ ਯਾਦ ਕੀਤੀ ਹੋਣੀ। ਪਰ ਐਸਐਸਪੀ ਸਾਹਿਬ ਨੇ ਤੇ ਉੱਥੇ ਤਿੰਨ ਡੀਐਸਪੀ ਔਰ ਐਸਪੀਡੀ ਸਾਹਿਬ ਵੀ ਬੈਠੇ ਸੀ, ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਕਿ ਇੱਕ ਪੰਦਰਾਂ ਅਗਸਤ ਤੱਕ ਦਾ ਸਾਨੂੰ ਟਾਈਮ ਦੇ ਦਿਓ, ਅਸੀਂ ਤੁਹਾਨੂੰ ਬਹੁਤ ਵਧੀਆ ਹਾਲਾਤ ਕਰਕੇ ਦਿਆਂਗੇ। ਲੇਕਿਨ ਇਹਦੇ ਨਾਲ ਨਾਲ ਵੀ ਮੈਂ ਆਪਣੇ ਜਿੰਨੇ ਸਾਰੇ ਵਪਾਰ ਮੰਡਲ ਦੇ ਸਾਥੀ ਨੇ, ਜਿੰਨੇ ਮੇਰੇ ਕੋਲ ਯੂਨਿਟ ਹੈ, ਮੈਂ ਉਹਨਾਂ ਸਾਰਿਆਂ ਨੂੰ ਪਰਸਨਲੀ ਮਿਲ ਕੇ ਮੀਟਿੰਗ ਕਰਕੇ ਵੀ ਬੇਨਤੀ ਕਰਨੀ ਹੈ ਸਾਰਿਆਂ ਨੂੰ ਕਿ ਹੁਣ ਆਪਾਂ ਸਰਕਾਰ ਦੇ ਭਰੋਸੇ ਰਹਾਂਗੇ ਤੇ ਆਪਣੇ ਨਾਲ ਜੋ ਕੁਝ ਹੋ ਰਿਹਾ ਹੁਣ ਉਹ ਹਟਣਾ ਨਹੀਂ। ਜਦੋਂ ਤੱਕ ਆਪਾਂ ਇਕੱਠੇ ਹੋ ਕੇ ਇਹਨਾਂ ਨੂੰ ਲੁੱਟਾਂ ਖੋਹਾਂ ਵਾਲਿਆਂ ਨੂੰ, ਚੋਰੀ ਕਰਨ ਵਾਲਿਆਂ ਨੂੰ ਆਪ ਫੈਂਟਾ ਨਾ ਲਾਇਆ ਚੰਗੀ ਤਰ੍ਹਾਂ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋਣਾ। ਅੱਜ ਤੋਂ ਸੱਤ ਸਾਲ ਪਹਿਲਾਂ ਤੱਕ ਜਲਦੀ ਕਿਤੇ ਸ਼ਹਿਰ ਦੇ ਵਿੱਚ ਨਾ ਚੋਰੀ, ਨਾ ਕੋਈ ਕਿਸੇ ਦੇ ਗਲ ਪੈਂਦਾ ਸੀ, ਨਾ ਖੋਹਾਂ ਹੁੰਦੀਆਂ ਸੀ। ਇਹ ਸਾਰਾ ਬੇੜਾ ਗਰਕ ਸੱਤ ਸਾਲ 'ਚ ਹੋਇਆ ਔਰ ਉਹਦੇ ਵਿੱਚ ਜਿਹੜੇ ਹੁਣ ਦੇ ਐਮ ਐਲ ਏ ਨੇ ਜਾਂ ਪਿਛਲੇ ਐਮ ਐਲ ਏ ਸੀ, ਉਹਨਾਂ 'ਚ ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਲੇਕਿਨ ਇਸ ਚੀਜ਼ ਨੂੰ ਹੁਣ ਅਸੀਂ ਰੋਕਣ ਵਾਸਤੇ ਪੁਲਿਸ ਦੀ ਸਹਾਇਤਾ ਤਾਂ ਮੰਗਦੇ ਵੀ ਹੈ, ਅਸੀਂ ਆਪਣੀ ਸਹਾਇਤਾ ਆਪ ਵੀ ਕਰਾਂਗੇ। ਅੱਜ ਵਾਲਾ ਜੋ ਇੰਸੀਡੈਂਟ ਹੋਇਆ ਹੈ, ਇਹਦੇ ਵਾਸਤੇ ਮੈਨੂੰ ਦੱਸਿਆ ਗਿਆ ਹੈ ਕਿ ਪਰਚਾ ਕਰ ਦਿੱਤਾ ਗਿਆ ਹੈ ਆਦਮੀਆਂ ਬਾਰੇ। ਜਿਹੜੇ ਸਾਡੇ ਦੁਕਾਨ ਦੇ ਮਾਲਕ ਨੇ, ਛੋਟਾ ਨਾਂ ਇਹਨਾਂ ਦਾ ਮੈਨੂੰ ਪਤਾ ਹੈ ਬਿੱਲੂ ਜੀ, ਇਹਨਾਂ ਨੂੰ ਪਤਾ ਉਹ ਆਦਮੀ ਕੌਣ ਨੇ, ਪੁਲਿਸ ਨੂੰ ਦੱਸਦਾ ਹੈ, ਉਹਨਾਂ ਨੂੰ ਚੁੱਕਣ, ਉਹਨਾਂ ਦੇ ਘਰਦਿਆਂ ਨੂੰ ਚੁੱਕਣ। ਜੇ ਚੌਵੀ ਘੰਟੇ ਦੇ ਅੰਦਰ ਅੰਦਰ ਕੋਈ ਕਾਰਵਾਈ ਨਹੀਂ ਹੋਈ ਤੇ ਅਸੀਂ ਹੋ ਸਕਦਾ ਹੈ ਕਿ ਬਹੁਤ ਵੱਡੀ ਹੜਤਾਲ ਇਸ ਮਸਲੇ ਦੇ ਖਿਲਾਫ ਕਰੀਏ, ਕਿਉਂਕਿ ਜਦੋਂ ਤੱਕ ਰੌਲਾ ਨਾ ਪਾਵਾਂਗੇ ਉਦੋਂ ਤੱਕ ਮਾਂ ਦੁੱਧ ਨਹੀਂ ਦਿੰਦੀ, ਤੇ ਮੈਨੂੰ ਲੱਗਦਾ ਹੁਣ ਸਾਨੂੰ ਰੌਲਾ ਪਾਉਣਾ ਪਏਗਾ ਤਾਂ ਹੀ ਸਾਨੂੰ ਇਨਸਾਫ ਮਿਲਿਆ ਕਰੇਗਾ। ਚੌਵੀ ਘੰਟੇ ਦਾ ਟਾਈਮ ਹੈ ਵੀ ਉਹਨਾਂ ਨੂੰ ਫੜ ਕੇ ਤੇ ਉਹਨਾਂ ਦਾ ਜੋ ਉਹਨਾਂ ਨੇ ਜੁਰਮ ਬਣਦਾ ਉਹਦੀ ਪਰਚਾ ਜੋ ਕੀਤਾ ਉਹਦੀ ਗ੍ਰਿਫਤਾਰੀ ਪਾਈ ਜਾਵੇ, ਨਹੀਂ ਤਾਂ ਅਸੀਂ ਬਹੁਤ ਵੱਡਾ ਐਕਸ਼ਨ ਲਵਾਂਗੇ। ਧੰਨਵਾਦ।
Firozpur ਤੋਂ ਸੁਖਚੈਨ ਸਿੰਘ ਦੀ ਰਿਪੋਰਟ।